ਕੀਤਾ। ਮੈਂ ਕਿਹਾ ਭਾਜੀ ਤੁਸੀਂ ਆ ਜਾਓ, ਮੋਤਵਾਰ ਬੰਦੇ, ਉਹ ਪੁਲਿਸ ਵਾਲੇ ਕਹਿੰਦੇ ਮੋਤਵਾਰ ਬੰਦੇ ਲੈ ਜਾ ਕੇ ਤੁਸੀਂ ਗੇਟ ਖੁਲਵਾ ਦਿਓ। ਮੈਂ ਆਈ, 3 ਘੰਟੇ ਇੱਥੇ ਖੜੀ ਰਹੀ ਭਾਜੀ, ਆ ਜਿਹੜੀ ਜਗ੍ਹਾ ਹੈ ਨਾ, 3 ਘੰਟੇ ਖੜੀ ਰਹੀ, ਕੋਈ ਨਹੀਂ ਆਇਆ। ਜੇ ਚਾਰ ਬੰਦੇ, ਹੁਣ ਇੰਨੇ ਬੰਦੇ ਇਕੱਠੇ ਹੋਏ ਆ, ਉਸ ਵੇਲੇ ਵੀ ਜੇ ਚਾਰ ਬੰਦੇ ਆਉਂਦੇ ਮੈਂ ਤਾਲਾ ਤੋੜ ਦਿੰਦੀ। ਆ ਖੜੇ ਸੀ, ਮੇਰਾ ਤਾਇਆ ਸੋਹਰਾ ਸੀ, ਤਾਇਆ ਸੀ, ਕੋਈ ਨਹੀਂ ਆਇਆ ਹੈਗਾ, ਕੋਈ ਵੀ ਨਹੀਂ ਆਇਆ ਕਿ ਮੈਂ ਤਾਲਾ ਤੋੜ ਕੇ ਦੇਖ ਲਵਾਂ।
ਮੂੰਹ ਬੰਨਿਆ ਹੋਇਆ ਆ, ਕੀ ਕਾਰਨ ਆ?
ਅੰਦਰ ਸਮੈਲ ਆ ਰਹੀ ਹੈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਮੈਲ ਆ ਰਹੀ ਹੈ ਅੰਦਰੋਂ।
ਕੀ ਨਾਮ ਕੀ ਹੈ ਤੁਹਾਡਾ?
ਮਨਪ੍ਰੀਤ ਸਿੰਘ।
ਵਾਸੀ?
ਵਿਸ਼ਕਰਮਾ ਨਗਰ।
ਤੇ ਕੀ ਸ਼ੱਕ ਪੈ ਰਿਹਾ ਤੁਹਾਨੂੰ?
ਅੰਦਰ ਕੋਈ ਹੋ ਸਕਦਾ ਜੀ, ਅੰਦਰ ਬਜ਼ੁਰਗ ਰਹਿੰਦੇ ਇੱਕ ਇਕੱਲੇ।
ਮੇਰਾ ਨਾਮ ਸੁਖਵਿੰਦਰ ਕੌਰ ਆ।
ਤੇ ਕੀ ਹੋਇਆ ਇੱਥੇ ਮਹੱਲੇ ਦੇ ਵਿੱਚ ਅੱਜ?
ਇੱਥੇ ਮੈਂ ਵੀ ਇੱਥੇ ਗੁਰਦੁਆਰੇ ਅੱਗੇ ਖੜੀ ਸੀ, ਕਹਿੰਦੇ ਮੁਸ਼ਕ ਬਹੁਤ ਆ ਰਹੀ ਹੈ, ਤੇ ਮੈਂ ਵੀ ਆ ਗਈ ਲਾਗੇ, ਵਾਕਈ ਮੁਸ਼ਕ ਬਹੁਤ ਆ ਰਹੀ ਹੈ।
ਕੀ ਲੱਗਦਾ ਕੀ ਹੈ ਮਾਤਾ ਜੀ, ਅੰਦਰ ਕਿਹਦੀ ਡੈਥ ਹੋਈ ਹੈ ਅੰਦਰ?
ਇੱਕ ਬੁੜਾ ਰਹਿੰਦਾ ਸੀ ਜੀ ਇੱਥੇ, ਨੂੰਹ ਵੀ ਛੱਡ ਕੇ ਚਲ ਗਈ, ਨੂੰਹ ਤੇ 3-4 ਦਿਨ ਪਹਿਲਾਂ ਹੀ ਗਈ, ਮਾਇਆ ਪੂਇਆ ਪੈਸੇ ਪੂਏ ਮੈਨੂੰ ਲੱਗਦਾ ਲੈ ਗਈ ਉਹ ਬੁੜੀ ਕੁੜੀ ਕੱਢ ਕੇ। ਤੇ ਮੁੰਡਾ ਸੀ, ਮੁੰਡਾ ਵੀ ਪਰਸੋਂ ਟੱਪਦਾ ਫਿਰਦਾ ਸੀ ਕੋਠੇ ਤੇ, ਸੋਮਵਾਰ ਦੇ ਆਏ ਨੇ।
ਅੱਛਾ, ਮਤਲਬ ਘਰੇ ਕੋਈ ਵੀ ਨਹੀਂ ਸੀ?
ਘਰ ਹੁਣ ਕੋਈ ਵੀ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਤੇ ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ ਇੱਥੇ?
ਹਾਂਜੀ, ਪੁਲਿਸ ਪਹੁੰਚੀ ਹੈ।
ਠੀਕ ਹੈ ਜੀ।
ਉਹ ਵੀ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਆਈ ਆ।
ਰਾਮਪਾਲ ਸ਼ਰਮਾ ਜੀ।
ਕੀ ਮਹੱਲਾ ਕਿਹੜਾ ਜੀ?
ਵਿਸ਼ਕਰਮਾ ਨਗਰ।
ਕੀ ਹੋਇਆ ਕੀ ਹੈ ਜੀ ਇੱਥੇ ਵਾਕਿਆ?
ਹੋਇਆ ਕੀ, ਇੱਥੇ ਬਜ਼ੁਰਗ ਆਪਣੇ ਅੰਦਰ ਪਿਆ ਫਿਰ ਲਾਸ਼ ਪਈ ਹੈ, 4 ਦਿਨ ਹੋ ਗਏ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਡੇ ਇੱਥੇ ਗੁਆਂਢੀ ਸੀ, ਉਹ ਦੱਸਦੇ ਪਏ ਸੀ।
ਅੱਛਾ।
ਹਾਂ, ਜਿਹੜਾ ਮਕਾਨ ਆ, ਮਕਾਨ ਸਾਹਮਣੇ, ਉਹਨੂੰ ਦੱਸਿਆ।
ਤੇ ਘਰ ਦੇ ਜਿਹੜੇ ਪਰਿਵਾਰ ਸੀ ਉਹ ਹੈਗੇ ਆ ਘਰੇ?
ਮੈਂ ਘਰਾਂ ਦਾ ਕੋਈ ਨਹੀਂ, ਸ਼ਾਇਦ 4 ਦਿਨ ਘਰ ਕੋਈ ਨਹੀਂ ਹੈਗਾ।
ਅੱਛਾ।
ਹਾਂਜੀ।
ਠੀਕ ਹੈ ਜੀ। ਤੁਸੀਂ ਫੇਸ ਕਵਰ ਕੀਤਾ ਹੋਇਆ ਪੂਰਾ?
ਉਸ ਤੋਂ ਬਾਅਦ ਸੜਾਂ ਮਾਰਦੀ ਪਈ ਸੀ, ਦੇਖੋ ਨਾ ਕਿੰਨਾ ਸੜਾਂ ਮਾਰਦੀ ਪਈ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਤਾਲਾ ਲੱਗੇ ਨੂੰ?
3-4 ਦਿਨ ਹੋ ਗਏ ਮੈਂ ਕਿਹਾ ਜੀ।
ਤੇ ਇੱਥੇ ਕੌਣ ਕੌਣ ਰਹਿੰਦਾ ਹੋਰ?
ਮੈਂ ਇਕੱਲਾ ਹੀ ਪੈਸੇ ਤੇ ਮੁੰਡਾ ਰਹਿੰਦਾ ਸੀ ਇੱਕ ਵਾਰ।
ਨਹੀਂ, ਇਹਨਾਂ ਦਾ ਕੋਈ ਪਰਿਵਾਰ ਨਹੀਂ ਹੈ ਹੋਰ?
ਪਰਿਵਾਰ ਦੀ ਨੂੰਹ ਵੀ ਹੈਗੀ, ਉਹ ਵੀ ਪਤਾ ਕਿੱਥੇ ਰਹਿੰਦੀ ਹੈ, ਉਹ ਪੇਕੇ ਰਹਿੰਦੀ ਹੈ।
ਠੀਕ ਹੈ। ਨਾਮ ਆ ਭਾਜੀ ਤੁਹਾਡਾ?
ਮੇਰਾ ਅਮਿਤ ਹੈ ਜੀ।
ਤੇ ਇਹ ਕਿੰਨੇ ਨੰਬਰ ਗਲੀ ਪੈਂਦੀ, ਕਿਹੜਾ ਮਹੱਲਾ ਜਿਹੜਾ?
ਇਹ ਗਲੀ ਨੰਬਰ ਪੈਂਦਾ ਜੀ 1।
ਅੱਛਾ ਜੀ, ਕੀ ਵਾਕਿਆ ਹੋਇਆ ਇੱਥੇ?
ਇਹ ਭਾਜੀ ਅੰਦਰ ਇੱਕ ਬਜ਼ੁਰਗ ਹੈਗਾ ਵਾ, ਜਿਹਦਾ ਮਤਲਬ ਕਿ ਅਪਾਹਿਜ ਆ, ਚੱਲ ਨਹੀਂ ਸਕਦਾ, ਕੁਰਸੀ ਤੇ ਚੱਲਦਾ, ਤੇ ਥੋੜ੍ਹੇ ਦਿਨਾਂ ਤੋਂ ਉਹ ਮਤਲਬ ਕਿ ਮੈਂਟਲੀ ਅਪਸੈਟ ਸੀਗਾ ਤੇ ਘਰ 'ਚ ਕਲੇਸ਼ ਰਹਿੰਦਾ ਸੀਗਾ, ਤੇ ਨੂੰਹ ਪੁੱਤਰ ਵੀ ਉਹਦੇ ਘਰ ਹੈ ਨਹੀਂ ਗੇ ਇਸ ਟਾਈਮ, ਤੇ ਉਹਨੂੰ ਮਤਲਬ ਕਿ ਲੜਾਈ ਦੇ ਕਾਰਨ ਉਹ ਛੱਡ ਕੇ ਇਕੱਲੇ ਚਲੇ ਗਏ, ਤੇ ਉਹ 2-3 ਦਿਨ ਤੋਂ ਅੰਦਰ ਹੀ ਆ। ਮੇਰੇ ਖਿਆਲ 'ਚ ਅੰਦਰ ਹੀ ਉਹਦੀ ਡੈਥ ਹੋ ਗਈ ਆ, ਸਮੈਲ ਆ ਰਹੀ ਆ।
ਸਮੈਲ ਤੋਂ ਥੋੜ੍ਹਾ ਅੰਦਾਜ਼ਾ ਲਾਇਆ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਇਹ ਹੁਣੀ ਥੋੜ੍ਹੀ ਸਮੈਲ ਜ਼ਿਆਦਾ ਆਉਣੀ ਸ਼ੁਰੂ ਹੋਈ ਆ, ਤਾਂ ਕਰਕੇ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਮਿਲ ਕੇ ਪੁਲਿਸ ਨੂੰ ਫੋਨ ਕੀਤਾ।
ਅੱਛਾ। ਤੇ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਜੀ ਹੁਣ?
ਹਾਂ, ਮੌਕੇ 'ਤੇ ਪਹੁੰਚੇ ਜੀ, ਕਾਰਵਾਈ ਕਰ ਰਹੇ ਆਪਣੀ, ਦੇਖਦੇ ਹੁਣ ਖੋਲ੍ਹ ਕੇ ਕੀ ਅੰਦਰ ਹੈਗਾ।
ਕੀ ਨਾਮ ਆ ਜੀ ਤੁਹਾਡਾ?
ਕੀ ਨਾਮ?
ਮੇਰਾ ਨਿਸ਼ਾ।
ਤੇ ਕੀ ਲੱਗਦੇ ਸੀ ਤੁਹਾਡੇ ਇਹ?
ਸਹੁਰਾ ਮੇਰਾ।
ਅੱਛਾ ਜੀ।
ਹਾਂਜੀ, ਸਾਡਾ ਨਾ ਮੇਰੀ ਲੜਾਈ ਹੋ ਗਈ ਸੀ, ਘਰ ਵਾਲਾ ਪੀਂਦਾ ਸੀ ਦਾਰੂ। ਇੱਕ ਮਿੰਟ, ਭਰਾ ਹੈ ਮੇਰਾ।
ਅੱਛਾ।
ਦਾਰੂ ਪੀਂਦਾ ਸੀਗਾ ਮੇਰਾ ਘਰ ਵਾਲਾ, ਮੇਰੀ ਲੜਾਈ ਹੋ ਗਈ ਸੀਗੀ, ਮੈਂ ਚਲੀ ਗਈ ਸੀ। ਉਸ ਤੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ, ਇਹਦਾ ਦਿਮਾਗ ਹਿੱਲ ਗਿਆ। ਮੈਂ ਦੋ ਵਾਰੀ ਆਈ ਵੀ ਹਾਂ, ਦੋ ਵਾਰੀ ਆਈ ਵੀ। ਮੈਂ ਇਹਨੂੰ ਕਿਹਾ, ਮੇਰਾ ਸਹੁਰਾ ਆਇਆ, ਮੇਰਾ ਤਾਇਆ ਸਹੁਰਾ ਆਇਆ ਸੀ, ਭਰਾ ਆਇਆ ਸੀ, ਅਸੀਂ ਕਿਹਾ ਸਾਨੂੰ ਦਿਖਾ, ਗੇਟ ਨਹੀਂ ਖੋਲ੍ਹਿਆ। ਮੈਂ ਕਿੰਨੀ ਦੇਰ ਇੱਥੇ ਖੜੀ ਰਹੀ। ਫਿਰ ਇੱਥੇ ਸੰਜੂ ਭਾਜੀ ਹੈਗੇ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਥਾਣੇ ਚਲ ਜਾਓ। ਥਾਣੇ ਗਈ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਦਾ ਦਿਮਾਗੀ ਤੌਰ 'ਤੇ ਇਹਦਾ ਮੁੰਡਾ ਬਿਮਾਰ ਹੈ ਅਤੇ ਤੁਸੀਂ ਨਾ ਵੀ ਬੰਦਾ ਭੇਜ ਦਿਓ। ਉਹ ਕਹਿੰਦੇ ਵੀ ਜੇ ਉਹ ਦਿਮਾਗੀ ਤੌਰ 'ਤੇ ਬਿਮਾਰ ਹੈ, ਜੇ ਗਲੀ ਵਾਲੇ ਹੈਗੇ ਆ ਉਹ ਵੀ ਤਾਂ ਕੁਛ ਕਹਿਣਗੇ ਹੀ। ਅਤੇ ਫਿਰ ਮੈਂ ਸਰ 3-4 ਘੰਟੇ ਬਰਬਾਦ ਕੀਤੇ, ਚਲੀ ਗਈ। ਫਿਰ ਮੈਂ ਆਪ ਇਕੱਲੀ ਆਈ ਦੇਖਣ, ਫਿਰ ਵੀ ਮੇਰੀ ਹਿੰਮਤ ਨਹੀਂ ਹੋਈ ਕਿਉਂਕਿ ਮੇਰੇ 'ਤੇ ਕੰਪਲੇਂਟ ਕੀਤੀ ਹੋਈ, ਮੈਂ ਤਾਲਾ ਤੋੜਦਾ ਤਾਂ ਫਿਰ ਇਹ ਤਾਂ ਮੈਨੂੰ ਚੋਰੀ ਦਾ ਇਲਜ਼ਾਮ ਲਾ ਸਕਦੇ ਆ ਵੀ ਇਹ ਲੈ ਗਈ, ਉਹ ਲੈ ਗਈ। ਸ਼ੁਰੂ ਤੋਂ ਹੀ ਇਹ ਸਹੁਰਾ ਮੇਰਾ ਤਾਂ ਘਰ ਵਾਲਾ ਇੱਦਾਂ ਹੀ ਇਲਜ਼ਾਮ ਲਾਉਂਦੇ ਰਹਿੰਦੇ ਸੀ।
ਤੁਸੀਂ ਕਿੰਨੇ ਦਿਨ ਤੋਂ ਘਰ ਨਹੀਂ ਆ ਰਹੇ ਇੱਥੇ?
ਮੈਂ ਤੇ ਸਰ ਮੈਂ ਆਈ ਸੀਗੀ ਦੋ ਵਾਰੀ।
ਅੱਛਾ।
ਇਹਦਾ ਘਰ ਵਾਲਾ ਜਿਹੜਾ ਮੇਰਾ ਸੀਗਾ ਨਾ, ਕਹਿੰਦਾ ਇੱਥੇ ਰੱਖਣਾ ਨਹੀਂ ਅਸੀਂ।
ਅੱਛਾ।
ਹਾਂ, ਉਹਦੀ ਦਿਮਾਗੀ ਹਾਲਤ ਠੀਕ ਨਹੀਂ ਸੀਗੀ।
ਤੇ ਫਿਰ ਜਿਹੜੇ ਮਤਲਬ ਉਹਨਾਂ ਨੇ ਮਾਰੇ ਆ ਮਤਲਬ?
ਮਾਰਿਆ ਕਿਸੇ ਨੇ ਨਹੀਂ ਹੈਗਾ ਸਰ, ਮਾਰਿਆ ਨਹੀਂ। ਜਦ ਤੱਕ ਉਹਦਾ ਦਿਮਾਗ ਸਹੀ ਨਾ, ਉਹ ਕੇਅਰ ਕਰਦਾ ਸੀਗਾ ਇਹਦੀ, ਉਹਦੇ ਆਪਣੇ ਦਿਮਾਗ 'ਚ ਫਰਕ ਪਿਆ।
ਅੱਛਾ।
ਤੁਸੀਂ ਜਿਹੜਾ ਉੱਥੇ ਵਕੀਲ ਹੈਗੇ ਆ ਇੱਕ ਕਚਹਿਰੀ, ਜਿਨ੍ਹਾਂ ਨੇ ਮੈਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛ ਲਿਓ ਤੁਸੀਂ, ਮੈਂ ਤੁਹਾਨੂੰ ਨੰਬਰ ਵੀ ਦੇ ਦਿੰਦੀ। ਬਿਲਕੁਲ ਹੀ ਉਹਦਾ ਦਿਮਾਗ ਖਰਾਬ ਹੈਗਾ, ਕੂੜਾ ਚੁਗਦਾ ਰਹਿੰਦਾ ਗਲੀਆਂ 'ਚੋਂ, ਕਹਿੰਦਾ ਮੇਰੇ ਸਬੂਤ ਆ, ਮੇਰੇ ਸਬੂਤ ਆ, ਇੱਦਾਂ ਕਰਦਾ ਰਹਿੰਦਾ।
ਅੱਛਾ ਜੀ।
ਹਾਂ, ਵੀ ਗਲੀ ਵਾਲਿਆਂ ਨੇ ਮੈਨੂੰ ਕੁੱਟਿਆ ਆ, ਮੇਰੇ ਘਰਦਿਆਂ ਨੂੰ ਕੁੱਟਿਆ। ਦਿਮਾਗੀ ਤੌਰ 'ਤੇ ਖਰਾਬ ਸੀ ਨਾ, ਮੇਰਾ ਸਹੁਰਾ ਵੀ ਸੀਗਾ, ਸਾਰੀ ਗਲੀ ਨੂੰ ਪਤਾ, ਸਾਰੀ ਗਲੀ ਨੂੰ।
ਜੀ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸੰਜੀਵ ਵਰਮਾ।
ਤੇ
ਕਿਹੜਾ ਮਹੱਲਾ ਕਿਹੜਾ ਭਾਜੀ ਵਾਲਾ?
ਵਿਸ਼ਕਰਮਾ ਨਗਰ, ਗਲੀ ਨੰਬਰ 1।
ਭਾਜੀ, ਕੀ ਵਾਕਿਆ ਹੋਇਆ ਇਸ ਮਹੱਲੇ ਦੇ ਅੰਦਰ ਜਿਹੜਾ?
ਇੱਥੇ ਵਾਕਿਆ ਜੀ ਇੱਕ ਬਜ਼ੁਰਗ ਨੇ, ਮੰਨ ਲਓ ਕਿਹਾ ਜਾ ਰਿਹਾ ਕਿ ਉਹਨਾਂ ਦੀ ਡੈਥ ਹੋ ਗਈ ਆ, ਬਟ ਬਾਕੀ ਜਾਂਚ ਹੋ ਰਹੀ ਆ।
ਅੱਛਾ। ਅੱਛਾ।
ਪੁਲਿਸ ਵਾਲੇ ਅੰਦਰ ਜਾਂਚ ਕਰ ਰਹੇ ਨੇ ਕੀ ਮੰਨ ਲਓ ਅੰਦਰ ਮਿਲਦਾ ਵਾ। ਇਹ ਬਾਅਦ 'ਚ
ਕਿੰਨੇ ਦਿਨ ਤੋਂ ਇਹ ਘਰ ਦੇ ਵਿੱਚ ਇੱਦਾਂ ਮਤਲਬ ਤਾਲਾ ਲੱਗਿਆ ਹੋਇਆ?
ਇੱਥੇ ਜੀ ਵੈਸੇ ਮਹੀਨੇ ਤੋਂ ਜਿੰਦਾ ਲੱਗਿਆ ਆ ਰਿਹਾ ਵਾ, ਕਿਉਂਕਿ ਉਹਦਾ ਜਿਹੜਾ ਬੇਟਾ ਵੀ ਆ ਉਹ ਵੀ ਮੈਂਟਲੀ ਅਪਸੈਟ ਹੈ।
ਅੱਛਾ।
ਠੀਕ ਹੈ ਜੀ। ਪਹਿਲਾਂ ਨੂੰਹ ਅਤੇ ਮੁੰਡਾ ਦੋਨੋਂ ਰਹਿੰਦੇ ਸੀਗੇ, ਇਸ ਟਾਈਮ ਉਹਨਾਂ ਦੀ ਨੂੰਹ ਕਿਸੇ ਕਾਰਨ ਆਪਣੇ ਪੇਕੇ ਹੀ ਰਹਿ ਰਹੀ ਹੈ। ਬਾਕੀ ਉਹਨੂੰ ਬੁਲਾਇਆ ਗਿਆ ਵਾ।
ਉਹ ਨਿਤਿਨ।
ਤੇ ਇੱਥੇ ਕੀ ਮਾਮਲਾ ਤੁਹਾਨੂੰ ਨਜ਼ਰ ਆ ਰਿਹਾ ਜੋ ਇੱਥੇ ਵਾਕਿਆ ਹੋਇਆ ਤੁਹਾਡੇ ਹਿਸਾਬ ਨਾਲ ਕੀ?
ਵਾਕਿਆ ਜੀ ਹੁਣ ਦੇਖ ਰਹੇ ਨੇ, ਜਾਂਚ ਹੋ ਰਹੀ ਆ, ਪੁਲਿਸ ਵਾਲੇ ਜਾਂਚ ਕਰ ਰਹੇ ਨੇ।
ਅੱਛਾ।
ਨਹੀਂ ਤੇ ਇਹਨਾਂ ਦੇ ਨਾਲ ਕੋਈ ਹੋਰ ਇੱਥੇ ਰਹਿੰਦਾ ਨਹੀਂ ਹੈ ਫਿਲਹਾਲ?
ਬਾਕੀ ਅੰਦਰੋਂ ਦੇਖ ਬੇਟਾ ਰਹਿੰਦਾ ਸੀਗਾ ਜੀ, ਉਹ ਸੋਮਵਾਰ ਦਾ ਇੱਥੋਂ ਉਹ ਵੀ ਗਾਇਬ ਹੈ।
ਸੋਮਵਾਰ ਦਾ ਉਹ ਤਾਲਾ ਉਹ ਲਗਾ ਕੇ ਗਏ ਆ?
ਹਾਂਜੀ, ਤਾਲਾ ਬੇਟਾ ਅਤੇ ਨੂੰਹ ਦੋਨੇ ਹੀ ਲਾ ਗਏ ਨੇ।
ਠੀਕ।
ਸਰ ਰੋਲ ਕਰ।
ਉਹ ਤਾਂ ਮੌਕੇ ਤੇ ਹੁਣ ਇੱਕ ਡੈੱਡ ਬੋਡੀ, ਸਰੂਪ ਸਿੰਘ ਦਾ ਘਰ ਹੈ, ਇੱਥੇ ਬਾਹਰੋਂ ਤਾਲਾ ਲੱਗਿਆ ਸੀ ਤੇ ਉਹ ਜਦੋਂ ਖੋਲ੍ਹਿਆ ਅੰਦਰ ਡੈੱਡ ਬੋਡੀ ਹੈ, ਸਮੈਲ ਆ ਰਹੀ, ਤੁਹਾਨੂੰ ਵੇਖੀ ਸਾਰਿਆਂ ਨੇ। ਤੇ ਉਹ ਉਹਨਾਂ ਦੇ ਪਰਿਵਾਰਕ ਮੈਂਬਰ ਆ ਗਏ ਆ, ਉਹਨਾਂ ਦੀ ਨੂੰਹ ਆ ਗਈ ਹੈ ਤੇ ਇਹ ਉਹੀ ਪੁੱਛਗਿੱਛ ਕਰ ਰਹੇ ਆ ਸਾਰੀ।
ਸਰ, ਕਿੱਦਾਂ ਕੰਪਲੇਂਟ ਕਿੱਦਾਂ ਹੋਈ ਸੀ, ਕਿੱਦਾਂ ਇਤਲਾਹ ਮਿਲੀ ਸੀ?
ਨਹੀਂ ਤਾਂ ਸਮੈਲ ਆਈ ਤਾਂ ਮੁਹੱਲੇ ਵਾਲਿਆਂ ਨੂੰ ਪਤਾ ਲੱਗਾ ਵੀ ਇੱਥੇ ਸਮੈਲ ਆ ਰਹੀ ਬੰਦੇ ਬਾਰੇ,
ਸਰ ਇਹੀ ਮਹੱਲੇ ਵਾਲੇ ਆ ਜੇ ਕਿਤੇ।
ਤੇ ਸਰ
ਤੇ ਉਹਦੇ ਕਰਕੇ ਫਿਰ ਹੁਣ ਦੇਖ ਰਹੇ ਸਾਰਾ।
ਜੀ ਸਰ, ਕਿੱਦਾਂ ਕੀ ਕੁਝ ਸੀਗਾ ਸਰ? ਕਿਤੇ ਨਾ ਕਿਤੇ ਬਾਹਰੋਂ ਉਹ ਤਾਲਾ ਲੱਗਿਆ ਸੀਗਾ?
ਬਾਹਰੋਂ ਤਾਲਾ ਲੱਗਿਆ ਸੀ, ਅੰਦਰ ਸੀਗੇ ਰਹਿੰਦੇ ਤੇ ਉਹਨੇ ਡੈਥ ਹੋਈ ਹੈ ਤੇ ਉਹ ਹੁਣ ਆਪਾਂ ਖੋਲ੍ਹਿਆ ਸਾਰਾ, ਤੁਸੀਂ ਦੇਖੀ ਸਮੈਲ ਆ ਰਹੀ ਹੈ ਤੇ ਇਹਨਾਂ ਨੂੰ ਬੁਲਾ ਰਿਹਾ, ਬੇਟੇ ਨੂੰ ਬੁਲਾ ਰਹੇ ਆ ਤੇ ਉਹ ਸਾਰੀ ਹੁਣ ਤਹਿਕੀਕਾਤ ਕਰਦੇ ਆ।
ਜੀ। ਤੇ ਉਮਰ ਕਿੰਨੀ ਹੈ ਸਰ?
70 ਸਾਲ ਦੇ ਬਜ਼ੁਰਗ।
70 ਸਾਲ। ਕੀ ਲੱਗਦਾ ਸਰ, ਸ਼ੱਕ ਦੇ ਆਧਾਰ ਤੇ ਕੀ ਸ਼ੱਕ ਜਤਾਇਆ ਜਾ ਰਿਹਾ?
ਅਜੇ ਤੱਕ ਉਹ ਬੇਟਾ ਆਊਗਾ ਇਹਨਾਂ ਦਾ, ਇਹਨਾਂ ਦਾ ਹਸਬੈਂਡ ਆਊਗਾ, ਸਾਰੀ ਗੱਲ ਕਲੀਅਰ ਕਰਦੇ ਆ ਫਿਰ ਦੱਸਦੇ ਸਾਰੀ।
ਜੀ। ਤੇ ਬੋਡੀ ਸਰ ਕਿੱਥੇ ਲੈ ਕੇ ਜਾਓਗੇ?
ਬੋਡੀ ਹਸਪਤਾਲ ਪਹੁੰਚਾਵਾਂਗੇ, ਸਿਵਲ ਹਸਪਤਾਲ।
ਜੀ, ਬਿਲਕੁਲ। ਸੋ ਦੱਸ।